ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਅੱਜ ਅਸੀਂ ਸਰਦਾਰ ਜਸਮੇਲ ਸਿੰਘ ਦੇ ਖੇਤ ਦੇ ਵਿੱਚ ਖੜ੍ਹੇ ਹਾਂ ਤੇ ਇਹਨਾਂ ਨੇ ਜਿਹੜੀ ਇਹ ਬਾਸਮਤੀ ਲਾਈ ਹੈ, ਇਹ 1692 ਕਰਕੇ ਹੈ, ਜਿਹੜੀ 1509 ਤੋਂ ਬਾਅਦ ਨਿਕਲੀ ਹੈ। 1509 ਆ ਜਿਹੜੀ ਕਿਸਾਨ ਵੀਰੋ, 2013 ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਰਿਲੀਜ਼ ਕਰੀ ਗਈ ਸੀ। ਤੇ ਜਿਹੜੇ ਇਹ ਬਾਸਮਤੀਆਂ ਦੀ ਜਿਹੜੀ ਪਨੀਰੀ ਬੀਜਣ ਦਾ ਢੁਕਵਾਂ ਟਾਈਮ ਹੈ, ਜਿਹੜਾ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਹੈ, ਉਹ ਹੈਗੀ ਹੈ ਜੂਨ ਦੇ ਦੂਜੇ ਪੰਦਰਵਾੜੇ ਕਿਸਾਨ ਵੀਰੋ, ਤੇ ਪੱਟ ਕੇ ਲਾਉਣ ਦੀ ਜੁਲਾਈ ਦੇ ਦੂਜੇ ਪੰਦਰਵਾੜੇ। ਤੇ ਪਰ ਪੰਜਾਬ ਦੇ ਵਿੱਚ, ਹਰਿਆਣੇ 'ਚ, ਯੂਪੀ 'ਚ ਬਹੁਤ ਸਾਰੇ ਕਿਸਾਨ ਵੀਰਾਂ ਨੇ ਥੋੜ੍ਹੀ ਅਗੇਤੀ ਵੀ ਬੀਜੀ ਹੈ। ਤੇ ਕਈ ਜਿਹੜੇ ਕਿਸਾਨ ਵੀਰਾਂ ਨੇ ਆਲੂ ਲਾਉਣੇ ਨੇ, ਉਹ ਆਲੂ ਲਈ ਵੀ ਇਹਦੀ ਕਾਸ਼ਤ ਹੈ ਜਿਹੜੀ ਅਗੇਤੀ ਕਰਦੇ ਨੇ। ਤੇ ਕਿਸਾਨ ਵੀਰੋ, ਜਿੰਨੀ ਅਸੀਂ ਬਾਸਮਤੀ ਲੇਟ ਲਾਉਂਦੇ ਹਾਂ, ਜੇ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਨਾਲ, ਉਹਦੇ ਜਿਹੜੇ ਦਾਣੇ ਦੀ ਕੁਆਲਿਟੀ ਹੈ ਉਹ ਜ਼ਿਆਦਾ ਬਿਹਤਰ ਬਣਦੀ ਹੈ। ਤੇ ਇਸ ਸਾਲ ਬਾਸਮਤੀਆਂ ਦਾ ਰੇਟ ਪਿਛਲੇ ਸਾਲ ਨਾਲੋਂ ਬਹੁਤ ਘੱਟ ਹੈ। ਤੇ ਇਸ ਵੇਲੇ ਜਿੰਨੇ ਕਿਸਾਨ ਵੀਰਾਂ ਨੇ ਮੰਡੀ ਦੇ ਵਿੱਚ ਵੇਚੀ ਹੈ, ਜਿਹੜੀ ਐਵਰੇਜ ਝਾੜ ਹੈ ਕਿਸਾਨ ਵੀਰੋ 1509 ਦਾ, ਉਹ 15 ਕੁਇੰਟਲ 70 ਕਿਲੋ ਦੇ ਲਗਭਗ ਹੈ। ਤੇ ਜਿਹੜੀ ਯੂਪੀ ਦੇ ਕਿਸਾਨ ਵੀਰਾਂ ਨੇ ਮੰਡੀ ਦੇ ਵਿੱਚ ਵੇਚੀ ਹੈ, ਉਹਨਾਂ ਦਾ ਜਿਹੜਾ ਐਵਰੇਜ ਝਾੜ ਆ ਉਹ ਤਕਰੀਬਨ 16 ਤੋਂ 17 ਕੁਇੰਟਲ ਦੇ ਲਗਭਗ ਆਇਆ। ਤੇ 2200 ਤੋਂ ਲੈ ਕੇ 2600 ਰੁਪਏ ਪਰ ਕੁਇੰਟਲ ਮੰਡੀ ਦੇ ਵਿੱਚ ਜਿਹੜੀਆਂ ਬਾਸਮਤੀਆਂ 1509, 1692 ਵਿਕੀਆਂ ਨੇ। ਇਹਦਾ ਜਿਹੜਾ ਝਾੜ ਹੈ ਕਿਸਾਨ ਵੀਰੋ 1500 ਨਾਲੋਂ ਥੋੜ੍ਹਾ ਜ਼ਿਆਦਾ ਹੈ ਤੇ ਥੋੜ੍ਹੀ ਜਿਹੀ ਲੌਜ਼ਿੰਗ ਕਰਦੀ ਹੈ, ਪਰ ਹੁਣ ਕੰਬਾਈਨਾਂ ਦੇ ਵਿੱਚ ਬਹੁਤ ਸੁਧਾਰ ਹੋ ਗਿਆ। ਤੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਮੌਸਮ ਜਿਹੜਾ ਹੁਣ ਅੱਗੇ ਠੀਕ ਰੱਖੇ, ਸਮੇਂ ਸਿਰੇ ਕੱਟੀ ਜਾਵੇ। ਤੇ ਜਿਹੜਾ ਬਾਸਮਤੀ ਦਾ ਝਾੜ ਹੈ ਉਹ ਵੀ ਇਹਦਾ ਅੱਛਾ ਹੈਗਾ। ਤੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਕਿਸਾਨ ਵੀਰੋ, ਜਿਹੜੀ ਇਸ ਵੇਲੇ ਸਾਡੀ ਬਾਸਮਤੀ ਹੈ, ਉਹਦਾ ਰੇਟ ਭਾਰਤ ਸਰਕਾਰ ਨੇ ਉੱਚਾ ਰੱਖਿਆ ਵਾ ਬਾਹਰ ਐਕਸਪੋਰਟ ਕਰਨ ਖਾਤਰ। ਤੇ ਵਿਸ਼ਵ ਦੇ ਦੂਜੇ ਕੰਟਰੀ 'ਚੋਂ ਜਿਹੜੀ ਮੈਂ ਪਾਕਿਸਤਾਨ ਆ, ਉਹਨਾਂ ਦੀ ਜਿਹੜੀ ਬਾਸਮਤੀ ਵਿਕਣ ਲਈ ਵਿਸ਼ਵ ਦੇ ਵਿੱਚ ਦੂਜੇ ਕੰਟਰੀ 'ਚ ਜਾਂਦੀ ਹੈ, ਤੇ ਉਹ ਸਾਡੇ ਨਾਲੋਂ ਵੱਧ ਐਕਸਪੋਰਟ ਕਰ ਰਹੇ ਨੇ। ਸਾਡਾ ਰੇਟ ਇੰਟਰਨੈਸ਼ਨਲ ਮਾਰਕੀਟ ਦੇ ਬਰਾਬਰ ਆ ਜਾਵੇ ਤਾਂ ਸਾਡੇ ਜਿਹੜੇ ਰੇਟ ਨੇ ਬਾਸਮਤੀ ਦੇ ਵੱਧ ਜਾਣਗੇ। ਤੇ ਜਿੰਨੇ ਵੀ ਇਹ ਐਕਸਪੋਰਟਰ ਹੈਗੇ ਨੇ ਬਾਸਮਤੀ ਬਾਹਰ ਭੇਜਣ ਵਾਲੇ, ਐਕਸਪੋਰਟ ਕਰਨ ਵਾਲੇ, ਤੇ ਉਹਨਾਂ ਦੀ ਇਹ ਸਾਰਿਆਂ ਦੀ ਡਿਮਾਂਡ ਹੈ, ਇਹਦੇ ਜਿਹੜੇ ਮਾਪਦੰਡ ਨੇ ਉਹ ਥੋੜ੍ਹੇ ਸਰਲ ਕਰੇ ਜਾਣ, ਤਾਂ ਕਿ ਜਿਹੜੇ ਪੰਜਾਬ ਦੇ ਕਿਸਾਨਾਂ ਦਾ ਜਾਂ ਜਿੱਥੇ ਜਿੱਥੇ ਬਾਸਮਤੀ ਦਾ ਜ਼ੋਨ ਹੈ, ਬਾਸਮਤੀ ਬਹੁਤ ਥੋੜ੍ਹੇ ਰਕਬੇ 'ਚ ਲੱਗਦੀ ਹੈ ਕਿਸਾਨ ਵੀਰੋ, ਸਾਰੇ ਵਿਸ਼ਵ ਦੇ ਵਿੱਚ ਇਹਦੇ ਚੌਲ ਦੀ ਡਿਮਾਂਡ ਹੈ। ਤੇ ਮੈਂ ਸਰਦਾਰ ਜਸਮੇਲ ਸਿੰਘ ਉਹਨਾਂ ਨੂੰ ਪੁੱਛਦਾ ਵੀ ਇਹਦੀ ਜਿਹੜੀ ਪਨੀਰੀ ਆਪਾਂ ਨੇ ਉਹ ਕਿੰਨੀ ਤਰੀਕ ਨੂੰ ਬੀਜੀ ਸੀ ਜੀ?
ਨਹੀਂ, 24 ਮਈ ਨੂੰ ਬੀਜੀ ਤੀ ਜੀ।
ਤੇ ਪੱਟ ਕੇ ਕਿੰਨੀ ਜੂਨ ਲਾਈ ਹੈ ਜੀ?
20 ਜੂਨ ਨੂੰ ਲਾਈ ਤੀ।
ਰੇਹ ਆਪਾਂ ਕਿੰਨਾ ਕੁ ਯੂਰੀਆ ਪਾਤਾ ਇਹਦੇ 'ਚ?
ਯੂਰੀਆ ਜੀ ਥੋੜ੍ਹਾ ਜਿਹਾ ਜ਼ਿਆਦਾ ਹੀ ਪੈ ਗਿਆ ਜੀ।
ਕਿੰਨਾ ਪੈ ਗਿਆ?
ਪੈ ਗਿਆ ਜੀ 12-13 ਥੈਲੇ ਜੀ।
ਕਿੰਨੀ ਜਗ੍ਹਾ ਆਪਣੀ ਇਹ?
ਆਹ ਢਾਈ 2.25 ਕਿੱਲੇ ਨੇ।
ਠੀਕ ਹੈ, ਠੀਕ।
11 ਕੁ ਏਕੜ ਹੋਊਗੀ।
ਥੋੜ੍ਹਾ ਰਿਕਮੈਂਡੇਸ਼ਨ ਤੋਂ ਕਿਸਾਨ ਵੀਰੋ ਥੋੜ੍ਹਾ ਜ਼ਿਆਦਾ ਯੂਰੀਆ ਪੈ ਗਿਆ, ਪਰ ਖੇਤ ਬਹੁਤ ਸ਼ਾਨਦਾਰ ਹੈ, ਬਹੁਤ ਭਾਰਾ ਹੈ। ਤੇ ਫੁੱਟ ਰੋਡ ਇਹਦੇ 'ਚ ਕਿੰਨੀ ਕੁ ਆਈ ਹੈ ਜੀ?
ਬਹੁਤ ਜ਼ਿਆਦਾ ਘੱਟ ਆਈ ਹੈ ਜੀ।
ਤੇ ਸੀਡ ਇਹਦਾ ਆਪਾਂ ਕਿੱਥੋਂ ਲਿਆ ਸੀ?
Seed Jarria Seed Farm ਤੋਂ ਲਿਆ ਜੀ।
ਤੇ ਕਿਸਾਨ ਵੀਰੋ, ਫੁੱਟ ਰੋਡ ਹੈ ਜਿਹੜੀ, ਉਹ ਝੰਡਾ ਰੋਗ ਤੇ ਝੁਲਸ ਰੋਗ ਹਰ ਇੱਕ ਬਾਸਮਤੀ ਨੂੰ ਆ ਸਕਦੀ ਹੈ, ਪਰ ਸਰ ਜਸਮੇਲ ਸਿੰਘ ਦੀ ਜਿਹੜੀ ਪਨੀਰੀ ਹੈ ਉਹ ਚੰਗੀ ਤਰ੍ਹਾਂ ਟਰੀਟ ਕਰਕੇ ਬੀਜੀ ਹੈ, ਫਿਰ ਇਹਦੀਆਂ ਜੜ੍ਹਾਂ ਟਰੀਟ ਕਰਕੇ ਬੀਜੀਆਂ ਨੇ ਤੇ ਇਹਨਾਂ ਦਾ ਜਿਹੜਾ ਖੇਤ ਹੈ ਬਹੁਤ ਪ੍ਰਦਰਸ਼ਨੀ ਪਲਾਟ ਕਹਿ ਸਕਦੇ ਹਾਂ, ਬਹੁਤ ਸ਼ਾਨਦਾਰ ਖੇਤ ਹੈਗਾ। ਤੇ ਇਹਦਾ ਜਿਹੜਾ ਝਾੜ ਹੈ ਉਹ ਵੀ ਮਹਾਰਾਜ ਕਿਰਪਾ ਕਰੇ ਵੀ 25 ਕੁਇੰਟਲ ਤੋਂ ਉੱਤੇ ਆਉਣ ਦੀ ਸੰਭਾਵਨਾ ਹੈਗੀ ਆ, ਬਹੁਤ ਭਰਵੀਂ ਕ੍ਰੌਪ ਹੈ। ਕਿਸਾਨ ਵੀਰੋ, ਅੱਗੇ ਥੋੜਾ ਅਸੀਂ ਇਹ ਨਾਲ ਹੀ ਇੱਕ ਨਾ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਦੇ ਹਿਸਾਬ ਨਾਲ ਇਹਦੀ ਪਨੀਰੀ ਰਲਾਈ ਅੱਗੇ ਥੋੜਾ ਜਾ ਕੇ। ਤਾਂ ਸਰ ਜਸਮੇਲ ਸਿੰਘ ਦਾ ਖੇਤ ਹੈ ਤੇ ਇਸ ਵੇਲੇ ਮੈਂ ਸਮਝਦਾ ਸਤੰਬਰ ਦੇ ਵਿੱਚ ਇਹ ਕੱਟਿਆ ਜਾਊਗਾ ਜੀ। ਸਤੰਬਰ ਤਕਰੀਬਨ ਇਹ ਕੱਟਿਆ ਜਾਊਗਾ ਤੇ ਜਿਹੜੀ ਬਾਸਮਤੀ ਦੀ ਖਰੀਦ ਹੈਗੀ ਹੈ ਉਹ ਤਕਰੀਬਨ ਹਰਿਆਣੇ ਦੇ ਵਿੱਚ ਤਾਂ ਚੱਲ ਪਈ ਤੇ ਪੰਜਾਬ ਦੇ ਵਿੱਚ ਵੀ ਇਸ ਮਹੀਨੇ ਆ ਜਾਊ। ਇਹ ਕਿਸਾਨ ਵੀਰੋ, ਜਿਹੜੀ ਸਾਡੀ ਪਨੀਰੀ ਹੈ ਅਸੀਂ ਜੂਨ ਦੇ ਦੂਜੇ ਪੰਦਰਵਾੜੇ ਦੇ ਵਿੱਚ ਲਾਈ ਸੀਗੀ ਤੇ ਇਹ ਵੀ 1692 ਹੈ ਕਿਸਾਨ ਵੀਰੋ, ਤੇ ਇਹ ਦੂਜੇ ਪੰਦਰਵਾੜੇ ਚ ਲਾਈ ਹੈ। ਇਹਦੀ ਪਨੀਰੀ ਹੈ ਜਿਹੜੀ ਅਸੀਂ ਪੂਰੀ ਟਰੀਟ ਕਰਕੇ ਬੀਜੀ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਦੇ ਹਿਸਾਬ ਨਾਲ, ਤੇ ਜੜ੍ਹਾਂ ਵੀ ਭਿਉਂ ਕੇ ਬੀਜੀਆਂ ਨੇ ਜਿਵੇਂ ਸਾਹ ਜਸਮੇਲ ਸਿੰਘ ਨੇ ਬੀਜੀਆਂ ਨੇ। ਤੇ ਕਿਸਾਨ ਵੀਰ, ਇਹਦੇ 'ਚ ਵੀ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਵੀ ਇੱਕ ਵੀ ਜਿਹੜਾ ਹੈਗਾ ਫੁੱਟ ਰੋਡ, ਝੰਡਾ ਰੋਗ ਤੇ ਉਹ ਬਿਲਕੁਲ ਨਹੀਂ ਹੈਗਾ। ਤੇ ਝੁਲਸ ਰੋਗ ਕਿਸਾਨ ਵੀਰੋ ਤੇ ਝੰਡਾ ਰੋਗ ਇਹਨੂੰ ਆ ਸਕਦਾ, ਪਰ ਇਹ ਜਿਹੜਾ ਖੇਤ ਆ ਸਾਡਾ ਬਿਲਕੁਲ ਰਹਿਤ ਹੈ। ਜਸਨੇ ਕਿੰਨੇ ਏਕੜ ਬੀਜੀ ਆਪਾਂ ਨੇ 1692?
5 ਏਕੜ।
ਇਹ 5 ਏਕੜ ਹੈਗੀ ਆ ਕਿਸਾਨ ਵੀਰੋ, ਜਿਹੜੀ ਜੂਨ ਦੇ ਦੂਜੇ ਪੰਦਰਵਾੜੇ 'ਚ ਲੱਗੀ ਹੈ। ਇਹਦੇ ਸੇਮ ਇਹਦੀ ਕਾਪੀ ਕਿਸਾਨ ਵੀਰੋ ਅਸੀਂ 1509 ਵੀ ਲਾਈ ਹੈ। ਉਹ ਸਾਡੀ ਇੱਕ ਖਨਿਆਣ ਜ਼ਮੀਨ ਹੈ ਜਿਹੜੀ ਉਹ ਠੇਕੇ ਤੇ ਲਈ ਹੈ, ਉਹ ਤਕਰੀਬਨ ਸਾਡਾ 20 ਏਕੜ ਦਾ ਖੇਤ ਹੈਗਾ ਕਿਸਾਨ ਵੀਰੋ। ਕਿਸੇ ਵੀ ਸੀਡ ਪ੍ਰੋਡਿਊਸਰ ਨੇ, ਸੀਡ ਲੈਣ ਵਾਲੇ ਨੇ ਸਾਡਾ ਇਹ ਸੀਡ ਜੇ ਲੈਣਾ ਹੈ ਤਾਂ ਇਹ ਸਾਡੇ ਜਿਹੜੇ ਝੋਨੇ ਨੇ ਉਹਨਾਂ ਨੂੰ ਦੇਖ ਕੇ ਤੇ ਸਾਡੇ ਕੋਲੋਂ ਜਿਹੜਾ ਸੀਡ ਹੈ, ਸੀਡ ਪ੍ਰੋਡਿਊਸਰ ਜਾਂ ਕਿਸਾਨ ਵੀਰ ਨੇ ਜਿਹੜੇ ਉਹ ਲੈ ਕੇ ਜਾ ਸਕਦੇ ਨੇ। ਤੇ ਕਿਸਾਨ ਵੀਰੋ, ਜੇ ਪੰਜਾਬ ਸਰਕਾਰ ਨਹਿਰੀ ਪਾਣੀ ਦੇ ਦੇਵੇ ਸਾਨੂੰ, ਤੇ ਇਸ ਸਾਲ ਬਰਸਾਤ ਥੋੜੀ ਘੱਟ ਹੋਈ ਹੈ, ਤਾਂ ਇਹ ਜਿਹੜੀਆਂ ਸਾਡੀਆਂ ਬਾਸਮਤੀਆਂ ਨੇ ਤਾਂ ਇਹ ਨਹਿਰੀ ਪਾਣੀ ਨਾਲ ਹੀ ਪਲ ਸਕਦੀਆਂ ਨੇ ਤੇ ਸਾਡਾ ਪਾਣੀ ਹੈ ਸਾਡਾ ਪੰਜਾਬ ਦਾ ਉਹ ਬਚੂਗਾ। ਸਾਰੀ ਦੁਨੀਆ ਦੇ ਵਿੱਚੋਂ ਸਾਨੂੰ ਜਿਹੜੀ ਬਾਸਮਤੀ ਹੈ ਇਹ ਡਾਲਰ ਕਮਾ ਕੇ ਲੈ ਕੇ ਆਊਗਾ, ਭਾਰਤ ਸਰਕਾਰ ਦਾ ਜਿਹੜਾ ਖਜ਼ਾਨਾ ਉਹ ਡਾਲਰ ਨਾਲ ਭਰ ਜਾਊਗਾ।